ਸਰਹੱਦ ਪਾਰ ਗੁਰਧਾਮਾਂ ਦੇ ਦਰਸ਼ਨ ਦੀਦਾਰ ਦੀ ਚਾਹ ਲਈ ਬੈਠੀ ਸੰਗਤ ਇਸ ਵਾਰ ਕਈ ਗੁਰਦੁਆਰਿਆਂ ਦੇ ਦਰਸ਼ਨਾਂ ਤੋਂ ਵਾਂਝੀ ਰਹਿ ਜਾਏਗੀ। ਇਸ ਸਾਲ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਇਕਵੰਜਵੇਂ ਪ੍ਰਕਾਸ਼ ਪੁਰਬ ਮੌਕੇ ਸਿਰਫ nankana sahib ਜਾ ਦਰਸ਼ਨ ਕਰਨ ਦੀ ਹੀ ਮਨਜ਼ੂਰੀ ਮਿਲੀ ਹੈ। ਗੁਰਪੁਰਬ ਮੌਕੇ ਸਿਰਫ ਪੰਜ ਦਿਨ ਦਾ ਵੀਜ਼ਾ ਮਿਲੇਗਾ। ਸਤਾਈ ਨਵੰਬਰ ਨੂੰ ਸੰਗਤ ਬੱਸਾਂ ਜ਼ਰੀਏ ਵਾਘਾ ਸਰਹੱਦ ਰਾਹੀਂ Pakistan ਜਾਏਗੀ, ਕਿਉਂਕਿ ਕਰੋਨਾ ਕਰਕੇ ਟ੍ਰੇਨ ਸੇਵਾ ਦੋਵਾਂ ਦੇਸ਼ਾਂ ਦਰਮਿਆਨ ਬੰਦ ਹੈ। ਇੱਕ ਦਸੰਬਰ ਨੂੰ ਸੰਗਤ ਵਾਪਸ ਭਾਰਤ ਆ ਜਾਏਗੀ।
GuruPurab ਮਨਾਉਣ ਵਾਸਤੇ Pakistan ਨੇ ਜਿਹੜਾ ਹੈ ਉਹ ਸ਼ਡਿਊਲ ਜਾਰੀ ਕਰ ਦਿੱਤਾ ਹੈ। Pakistan ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਮਤਰੂਕਾ ਵਕਫ ਇਮਲਾਕ ਬੋਰਡ ਨੇ ਜਿਹੜਾ ਸ਼ਡਿਊਲ ਜਾਰੀ ਕੀਤਾ ਹੈ, ਉਹਦੇ ਮੁਤਾਬਿਕ ਸਤਾਈ ਨਵੰਬਰ ਤੋਂ ਲੈ ਕੇ ਤੇ ਤੀਹ ਨਵੰਬਰ ਤੱਕ ਜਿਹੜੀਆਂ ਤਿੰਨ ਦਿਨ GuruPurab ਦੀ ਤਕਰੀਬਾਤ ਜਿਹੜੀਆਂ ਨੇ ਉਹ ਗੁਰਦੁਆਰਾ ਜਨਮ ਸਥਾਨ nankana sahib ਵਿੱਚ ਹੋਣਗੀਆਂ। ਜਿਹੜੀਆਂ ਭਾਰਤ ਸਮੇਤ ਦੂਸਰੇ ਮੁਲਕਾਂ ਤੋਂ ਸੰਗਤਾਂ ਆਉਣੀਆਂ ਨੇ, ਉਹਨਾਂ ਵਾਸਤੇ ਵੀ ਸ਼ਡਿਊਲ ਜਾਰੀ ਕੀਤਾ ਗਿਆ। ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਿਹੜਾ ਦਾਵਤਨਾਮਾ ਭੇਜਿਆ ਗਿਆ, ਉਹਦੇ ਵਿੱਚ ਉਹਨਾਂ ਨੂੰ ਇਹ ਕਿਹਾ ਗਿਆ ਹੈ ਕਿ ਇੰਡੀਆ ਤੋਂ ਜਿਹੜੀਆਂ ਸੰਗਤਾਂ ਨੇ ਉਹ ਸਤਾਈ ਤਰੀਕ ਤੋਂ ਲੈ ਕੇ ਸਤਾਈ ਤਰੀਕ ਨੂੰ Pakistan ਆ ਸਕਦੀਆਂ ਨੇ। ਵਾਘਾ ਬਾਰਡਰ ਤੇ ਉਹਨਾਂ ਦਾ ਜਿਹੜਾ ਖੈਰ ਮਕਦਮ ਕੀਤਾ ਜਾਏਗਾ, ਉਹਨਾਂ ਨੂੰ ਜੀ ਆਇਆਂ ਨੂੰ ਆਖਿਆ ਜਾਏਗਾ। ਲੇਕਿਨ ਇਸ ਦਫਾ ਜਿਹੜੀ ਤਬਦੀਲੀ ਕੀਤੀ ਗਈ ਹੈ ਉਹ ਇਹ ਵੇ ਕਿ ਜਿਹੜੇ ਇੰਡੀਆ ਤੋਂ ਯਾਤਰੀ ਆਉਣਗੇ, ਕਰੋਨਾ ਮਹਾਮਾਰੀ ਕਰਕੇ ਐਰਕ ਉਹਨਾਂ ਦੇ ਵੀਜ਼ੇ ਦੇ ਜਿਹੜੇ ਦਿਨ ਨੇ ਉਹ ਘਟਾ ਦਿੱਤੇ ਗਏ ਨੇ। ਸਿਰਫ ਪੰਜ ਦਿਨ ਦਾ Visa Pakistan ਵੱਲੋਂ ਜਿਹੜਾ ਉਹਨਾਂ ਨੂੰ ਦਿੱਤਾ ਜਾਏਗਾ। ਸਤਾਈ ਤਰੀਕ ਤੋਂ ਲੈ ਕੇ ਸਤਾਈ ਨਵੰਬਰ ਤੋਂ ਦੋ ਦਸੰਬਰ ਤੱਕ ਦਾ Visa ਜਿਹੜਾ ਉਹ ਦਿੱਤਾ ਜਾਏਗਾ ਉਹਨਾਂ ਨੂੰ। ਸਤਾਈ ਤਰੀਕ ਨੂੰ ਯਾਤਰੀ ਜਿਹੜੇ ਨੇ ਉਹ ਵਾਘਾ ਦੇ ਰਸਤੇ Pakistan ਆਉਣਗੇ ਤੇ ਉਹਨਾਂ ਨੂੰ ਸਿਰਫ nankana sahib ਵਿੱਚ ਹੀ ਜਿਹੜਾ ਕਿਆਮ ਕੀਤਾ ਜਾਏਗਾ, ਉੱਥੇ ਹੀ ਤਕਰੀਬ 'ਚ ਸ਼ਰੀਕ ਹੋਣਗੇ। ਬਾਕੀ ਸ਼ਹਿਰ ਨੇ ਜਿਸ ਤਰ੍ਹਾਂ ਲਾਹੌਰ ਹੈ, Kartarpur sahib ਹੈ, ਹਸਨ ਅਬਦਾਲ ਪੰਜਾ ਸਾਹਿਬ ਹੈ ਜਾਂ ਬਾਕੀ ਜਿਹੜੇ ਗੁਰਦੁਆਰਾ ਸਾਹਿਬ ਨੇ, ਐਰਕਾ ਸਿੱਖ ਯਾਤਰੀ ਜਿਹੜੇ ਨੇ ਉੱਥੇ ਨਹੀਂ ਜਾ ਸਕਣਗੇ। ਯਕਮ ਤਰੀਕ ਨੂੰ ਜਿਹੜਾ ਤੀਹ ਤਰੀਕ ਨਵੰਬਰ ਨੂੰ ਤਕਰੀਬ ਖਤਮ ਹੋਏਗੀ ਅਤੇ ਯਕਮ ਦਸੰਬਰ ਨੂੰ ਯਾਤਰੀ ਜਿਹੜੇ ਨੇ ਉਹਨਾਂ ਨੂੰ ਬੱਸਾਂ ਦੇ ਜ਼ਰੀਏ ਵਾਘਾ ਦੇ ਬਾਰਡਰ ਦੇ ਰਸਤੇ ਵਾਪਸ ਭੇਜ ਦਿੱਤਾ ਜਾਏਗਾ।
Pakistan ਜੱਥੇ ਨਾਲ ਜਾਣ ਲਈ ਇਸ ਵਾਰ ਨੈਗੇਟਿਵ ਕਰੋਨਾ ਰਿਪੋਰਟ ਵੀ ਲੈ ਕੇ ਜਾਣੀ ਹੋਏਗੀ ਤੇ ਉੱਥੇ ਜਾ ਕੇ ਤਮਾਮ ਐਸਓਪੀਸ ਦੀ ਪਾਲਣਾ ਕਰਨ ਤੇ ਹੀ ਦਰਸ਼ਨਾਂ ਦੀ ਇਜਾਜ਼ਤ ਮਿਲੇਗੀ।
Pakistan ਸਰਕਾਰ ਨੇ ਐਰਕਾ ਕਰੋਨਾ ਮਹਾਮਾਰੀ ਕਰਕੇ ਪਾਬੰਦੀ ਲਗਾਈ ਹੈ ਕਿ ਜਿਹੜੀਆਂ ਬਾਹਰੋਂ ਸੰਗਤਾਂ ਆਉਣਗੀਆਂ ਉਹਨਾਂ ਵਾਸਤੇ ਕਰੋਨਾ ਟੈਸਟ ਦੀ ਰਿਪੋਰਟ ਜਿਹੜੀ ਹੈ ਨਾਲ ਲੈ ਕੇ ਆਉਣਾ ਜ਼ਰੂਰੀ ਹੈ। ਉਹ ਰਿਪੋਰਟ ਨੈਗੇਟਿਵ ਹੋਣੀ ਚਾਹੀਦੀ ਹੈ। ਉਸ ਤੇ ਉਸ ਤੋਂ ਬਾਅਦ ਹੀ Pakistan ਵਿੱਚ ਐਂਟਰੀ ਦਿੱਤੀ ਜਾਏਗੀ। ਜਿਹੜੀਆਂ ਮੁਕਾਮੀ ਸੰਗਤਾਂ ਨੇ ਉਹਨਾਂ ਨੂੰ ਵੀ ਇਹ ਕਿਹਾ ਗਿਆ ਕਿ ਜਦੋਂ GuruPurab ਦੀਆਂ ਤਕਰੀਬਾਤ ਵਿੱਚ ਸ਼ਰੀਕ ਹੋਣ ਤੇ ਕਰੋਨਾ ਐਸਓਪੀਜ਼ ਦਾ ਖਿਆਲ ਰੱਖਣ।
ਦਿਨਾਂ ਦੀ ਗਿਣਤੀ ਘਟਾਈ ਗਈ ਹੈ। ਸਿਰਫ Nankana Sahib ਤੱਕ ਰੂਟ ਉਲੀਕਿਆ ਗਿਆ ਹੈ। ਹਾਲਾਂਕਿ ਸੰਗਤ ਦੀ ਗਿਣਤੀ ਤੇ ਕੋਈ ਪਾਬੰਦੀ ਨਹੀਂ। ਉਧਰ Pakistan ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਸੰਗਤ ਲਈ ਪੁਖਤਾ ਬੰਦੋਬਸਤਾਂ ਦਾ ਦਾਅਵਾ ਹੋਇਆ ਹੈ।
ਇਸ ਸਾਲ ਵੀ ਗੁਰੂ ਦੀ ਅਪਾਰ ਬਖਸ਼ਿਸ਼ ਦੁਆਰਾ ਪੰਜ ਸੌ ਇਕਵੰਜਾ ਪ੍ਰਕਾਸ਼ ਦਿਹਾੜਾ ਅਸੀਂ ਬੜੇ ਪਿਆਰ ਤੇ ਸ਼ਰਧਾ ਨਾਲ ਮਨਾਉਣ ਜਾ ਰਹੇ ਹਾਂ। Pakistan ਦੀ ਗਵਰਨਮੈਂਟ ਵੱਲੋਂ, Pakistan ਦੇ ਤਮਾਮ ਇਦਾਰਿਆਂ ਵੱਲੋਂ ਸਾਨੂੰ ਇਹ ਯਕੀਨੀ ਦਹਾਨੀ ਕਰਾਈ ਗਈ ਹੈ ਕਿ Pakistan ਤੋਂ ਇਲਾਵਾ ਜਿੰਨੀ ਵੀ ਬਾਹਰ ਦੀ ਸੰਗਤ ਨੇ, ਜਿਹਦੇ ਵਿੱਚ ਡਾਇਸਪੋਰਾ ਨੇ ਔਰ ਖਾਸ ਕਰ ਇੰਡੀਆ ਦੀ ਸੰਗਤ ਨੇ, ਉਹਨਾਂ ਵਾਸਤੇ ਅਸੀਂ ਕੋਵਿਡ ਉੱਨੀ ਕਰਕੇ ਜਿੰਨੇ ਵੀ ਸਾਡੇ ਐਸ ਓ ਪੀ ਦੇ ਇੰਤਜ਼ਾਮਾਤ ਨੇ, ਉਹ ਅਸੀਂ ਮੁਕੰਮਲ ਕਰ ਚੁੱਕੇ ਹਾਂ। ਤੇ ਜਿੰਨੀ ਵੀ ਸੰਗਤ ਆਣਾ ਚਾਹੇ, ਚਾਹੇ ਉਹ ਇੰਡੀਅਨ ਸੰਗਤ ਹੋਵੇ, ਚਾਹੇ ਉਹ ਡਾਇਸਪੋਰਾ ਦੀ ਸੰਗਤ ਹੋਵੇ ਬਾਹਰ ਕੰਟਰੀਆਂ ਦੀ, ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ। ਤੇ Pakistan ਦੇ ਇਦਾਰਿਆਂ ਜਿੰਨੇ ਵੀ ਕੰਮ ਕਰਦੇ ਨੇ, ਉਹਨਾਂ ਨੂੰ ਉਹਨਾਂ ਵੱਲੋਂ ਵੀ ਬੜੇ ਹੀ ਦਿਲ ਖਲੂਸ ਕਰਕੇ ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਜਿੰਨੀ ਵੀ ਸੰਗਤ ਇਸ ਪ੍ਰਕਾਸ਼ ਦਿਹਾੜੇ ਵਿੱਚ ਸ਼ਾਮਿਲ ਹੋ ਸਕਣ, ਸਾਨੂੰ ਬੜੀ ਹੀ ਇਸ ਦੀ ਖੁਸ਼ੀ ਹੋਏਗੀ। ਔਰ ਅਸੀਂ ਚਾਹੁੰਦੇ ਹਾਂ ਕਿ ਜਿਵੇਂ ਹਰ ਸਾਲ ਇਹ ਪ੍ਰਕਾਸ਼ ਦਿਹਾੜਾ ਮਨਾਉਂਦੇ ਹਾਂ, ਖਾਸ ਕਰ ਇੰਡੀਅਨ ਸੰਗਤ ਸਾਡੇ ਕੋਲ ਪਹੁੰਚੇ ਔਰ ਇਹ ਪ੍ਰਕਾਸ਼ ਦਿਹਾੜਾ ਅਸੀਂ ਬੜੇ ਪਿਆਰ ਤੇ ਸ਼ਰਧਾ ਨਾਲ ਰਲ ਮਿਲ ਕੇ ਮਨਾਈਏ।
Kartarpur sahib ਲਾਂਘਾ ਵੀ ਬੰਦ ਹੈ। ਇਧਰ ਸਿੱਖ ਸੰਗਤ ਲਗਾਤਾਰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੋਂ ਪਹਿਲਾਂ ਲਾਂਘਾ ਖੋਲ੍ਹਣ ਦੀ ਅਪੀਲ ਕਰ ਰਹੀ ਹੈ ਤੇ ਉਧਰ Nankana Sahib ਨੂੰ ਛੱਡ ਹੋਰ ਗੁਰਧਾਮਾਂ ਦੇ ਦਰਸ਼ਨਾਂ ਦੀ ਮਨਾਹੀ ਵਾਲਾ ਫੈਸਲਾ ਵੀ ਆ ਗਿਆ ਹੈ।